ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਕਿ Akali Dal ਖਤਮ ਹੋ ਗਿਆ ਤੇ ਇੱਕ ਪਾਸੇ ਰੋਜ਼ ਸਪੀਚ ਦੇ ਵਿੱਚ ਮਾਲਾ ਲੈ ਕੇ Akali Dal ਦਾ ਨਾਮ ਜਪੀ ਜਾਂਦਾ। ਇੱਕ ਪਾਸੇ ਕਹਿੰਦਾ Akali Dal ਖਤਮ ਹੋ ਗਿਆ, ਇੱਕ ਪਾਸੇ Akali Dal ਦੇ ਆਗੂਆਂ ਤੇ ਪਰਚੇ ਕਰ ਰਿਹਾ। ਸੋ ਇਹ ਹਾਲਾਤ ਤਾਲਿਬਾਨ ਬਣਿਆ ਪਿਆ। ਅੱਜ ਆਮ ਆਦਮੀ ਪਾਰਟੀ ਨੇ ਤਰਨਤਾਰਨ ਨੂੰ ਤਾਲਿਬਾਨ ਬਣਾ ਕੇ ਰੱਖ ਦਿੱਤਾ। ਜੇ ਆਮ ਆਦਮੀ ਪਾਰਟੀ ਹਾਰਦੀ ਨਾ ਹੋਵੇ ਤਾਂ ਉਹਨੂੰ ਕੀ ਲੋੜ ਹੈ ਪਰਚੇ ਕਰਨ? ਇਹ ਸਿੱਧਾ ਹਿਸਾਬ ਹੈ ਕਿ ਜੇ ਆਮ ਆਦਮੀ ਪਾਰਟੀ ਜਿੱਤਦੀ ਹੋਵੇ ਤਾਂ ਉਹਨੂੰ ਪਰਚੇ ਕਰਨ ਦੀ ਕੀ ਲੋੜ ਹੈ? ਉਹਨੂੰ ਕੀ ਲੋੜ ਹੈ ਐਂ ਕਰਨ ਦੀ?
ਕਿਹਾ ਜਾਂਦਾ ਕਿ Akali Dal ਨੇ ਗੈਂਗਸਟਰ ਪੈਦਾ ਕੀਤੇ ਸੀ ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਖਤਮ ਕਰਨ ਵਾਲੇ ਪਾਸੇ ਆ।
ਇਹ ਨਾ ਜਦੋਂ ਕੁਝ ਨਹੀਂ ਲੱਭਦਾ ਤਾਂ ਕਹਿੰਦੇ ਚਿੱਕੜ ਸਿੱਟ ਦਿਓ, ਇਹਨਾਂ ਦੇ ਪੱਲੇ ਕੱਖ ਨਹੀਂ। ਜਦੋਂ ਸਰਕਾਰਾਂ ਦੇ ਪੱਲੇ ਕੱਖ ਨਾ ਰਹੇ ਤਾਂ ਫਿਰ ਸਰਕਾਰਾਂ ਚਿੱਕੜ ਸਿੱਟਦੀਆਂ। ਭਗਵੰਤ ਮਾਨ ਨੇ ਬਹੁਤ ਕਿਰਦਾਰ ਕੁਸ਼ੀ ਕਰ ਲਈ ਪੰਜਾਬ ਦੇ ਆਗੂਆਂ ਦੀ।
2027 ਚ ਕੀ ਲੱਗਦਾ, Akali Dal ਦੀ ਵਾਪਸੀ ਹੋਊਗੀ?
ਮੈਂ ਕਿਹਾ ਤੁਹਾਨੂੰ 14 ਨਵੰਬਰ ਨੂੰ ਦੱਸ ਦਾਂਗੇ ਬਸ।
ਤਰਨਤਾਰਨ ਤੋਂ ਵਾਪਸੀ ਹੋ ਰਹੀ ਅਕਾਲੀ
14 ਨਵੰਬਰ ਨੂੰ ਯਾਦ ਰੱਖੋ।
ਰਾਜਾ ਵੜਿੰਗ ਦੇ ਬਾਰ-ਬਾਰ ਬਿਆਨ ਤੁਹਾਡੇ ਵੀ ਵਿਰੋਧ ਦੇ।
ਤਾਂ ਅਸਲ ਦੇ ਵਿੱਚ ਨਾ ਹੁਣ ਮੈਂ ਕੀ ਕਹਾਂ ਕਿ ਰਾਜਾ ਵੜਿੰਗ ਨੂੰ ਮੂੰਹ ਦੀ ਬਵਾਸੀਰ ਹੋਈ ਆ। ਹੁਣ ਇਹ ਸ਼ਬਦ ਤੋਂ ਵੱਧ ਸ਼ਬਦ ਉਹਦੇ ਲਈ ਮੈਂ ਵਰਤ ਨਹੀਂ ਸਕਦਾ ਹੋਰ ਕੋਈ। ਗਲਾਂ 'ਚ ਟਾਇਰ ਪਾ ਪਾ ਕੇ, ਲਿਸਟਾਂ ਚੱਕ ਚੱਕ ਕੇ ਕਲੋਨੀਆਂ ਦੀਆਂ ਸਿੱਖਾਂ ਦਾ ਕਤਲੇਆਮ ਕਰਾਇਆ ਸੀ। ਉਹ ਰਾਹੁਲ ਗਾਂਧੀ ਦੇ ਮਗਰ ਖੜਿਆ ਸੀ। ਇਹ ਡਰਾਮੇ ਕਰਕੇ ਦਿਖਾਉਣਗੇ ਭਾਂਡੇ ਮਾਂਜਣ ਦੇ। ਜੋ ਨਹਿਰੂ ਸੀ ਉਹੀ ਇੰਦਰਾ, ਜੋ ਰਜੀਵ ਸੀ ਉਹੀ ਰਾਹੁਲ ਹੈ। ਬੀਜੇਪੀ ਇੱਥੇ ਤਰਨ ਚ ਹੈ ਹੀ ਨਹੀਂ, ਕਿਤੇ ਲੱਭੀ ਨਹੀਂ ਰਹੀ ਕਿਤੇ।
ਕਹਿੰਦੇ ਕਿ ਸੀਟ ਲੈ ਜਾਣੀ ਤੁਸੀਂ ਕਹਿੰਦੇ ਬੀਜੇਪੀ।
ਉਹ ਪਿਛਲੀ ਦੌੜ ਤੋਂ ਪੰਜਵੇਂ ਛੇਵੇਂ ਨੰਬਰ ਤੇ ਨੇ। ਹੁਣ ਹਾਲਾਤ ਇਹ ਨੇ, ਹਰਮੀਤ ਸਿੰਘ ਸੰਧੂ ਇਹ ਪਰਚੇ ਕਰਾ ਰਿਹਾ ਨਾ ਕਿ ਮੈਂ ਗਿਆ, ਮੈਨੂੰ ਬਚਾ ਲਿਓ ਭਗਵੰਤ ਮਾਨ ਸਾਹਿਬ। ਹੁਣ ਬਾਰੀ ਦੇ ਨਾਲ ਲਮਕ ਕੇ ਹਰਮੀਤ ਸਿੰਘ ਸੰਧੂ ਇਹ ਦਿਖਾਈ ਚੁੱਕਿਆ, ਲੋਕ ਦੇਖ ਚੁੱਕੇ ਨੇ ਕਿ ਉਹਦੀ ਔਕਾਤ ਬਾਰੀ 'ਚ ਲਮਕਣ ਦੀ ਇਹ ਤੋਂ ਵੱਧ ਨਹੀਂ ਹੈ।
ਤਰਨਤਾਰਨ ਦੇ ਵਿੱਚ ਮੌਜੂਦ ਹਾਂ ਤੇ Akali Dal ਬਾਦਲ ਵੱਲੋਂ ਪ੍ਰੋਟੈਸਟ ਸਟਾਰਟ ਕਰ ਦਿੱਤਾ ਗਿਆ ਵਾ। ਕੌਂਸਲਰ ਚੁੱਕੇ ਗਏ ਉਹਨਾਂ ਦੇ, ਅੱਜ ਕੌਂਸਲਰ ਦੇ ਨਾਲ ਕਹਿੰਦੇ ਸਰਪੰਚ ਚੱਕ ਲਏ ਗਏ ਆ, ਜੋ ਸੋਸ਼ਲ ਮੀਡੀਆ ਦਾ ਵਾਇਰਲ ਹੋਇਆ। ਤੇ ਉਸ ਤੋਂ ਬਾਅਦ ਦੇ ਵਿੱਚ ਥੋੜੀ ਦੇਰ ਪਹਿਲਾਂ Akali Dal ਦੇ ਸੀਨੀਅਰ ਲੀਡਰ ਸਾਹਿਬਾਨ ਇੱਥੇ ਪਹੁੰਚੇ। ਬੀਬਾ ਸੁਖਵਿੰਦਰ ਕੌਰ ਜੀ ਜਿਹੜੇ ਕਿ ਉਮੀਦਵਾਰ ਆ, ਉਹ ਵੀ ਇੱਥੇ ਪਹੁੰਚੇ ਆ ਤੇ ਪ੍ਰੋਟੈਸਟ ਸ਼ੁਰੂ ਹੋ ਚੁੱਕਾ ਵਾ ਇਸ ਟਾਈਮ ਤੇ ਮੰਡੀ ਦੇ ਸਾਹਮਣੇ ਆ। ਸਰਬਜੀਤ ਸਿੰਘ ਝਿੰਜਰ ਯੂਥ ਆਗੂ ਸਾਡੇ ਨਾਲ ਆ, ਗੱਲਬਾਤ ਕਰਦੇ ਆ ਕਾਰਨ ਕੀ ਆ, ਹੋਰ ਵੀ ਆਪਾਂ ਗੱਲਬਾਤ ਕਰਦੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਰੋਕ ਲਾ। ਦੇਖੋ, ਬਾਦਲ ਸਾਹਿਬ ਪਹੁੰਚ ਰਹੇ ਨੇ ਧਰਨੇ 'ਚ। ਧਰਨਾ ਇਸ ਕਾਰਨ ਲੱਗਿਆ ਵੀ Akali Dal ਦੇ ਜਿਹੜੇ ਆਗੂ ਨੇ ਇੱਥੇ, ਜਿਹੜਾ ਖਾਸ ਕਰਕੇ ਸ਼ਾਮਾ ਪ੍ਰਧਾਨ ਆ ਮੰਡੀ ਦੇ ਲੇਬਰ ਯੂਨੀਅਨ ਦੇ ਪ੍ਰਧਾਨ ਨੇ, ਸਾਰੀ ਲੇਬਰ ਯੂਨੀਅਨ ਨੇ ਇੱਥੇ ਧਰਨਾ ਲਾਇਆ ਕਿਉਂਕਿ ਬਿਨਾਂ ਕਿਸੇ ਗੱਲ ਤੋਂ ਧੱਕੇ ਨਾਲ ਉਹਨਾਂ ਤੇ ਪਰਚਾ ਕਰਕੇ ਜਿਹੜਾ ਇਹ ਉਹਨੂੰ ਚੱਕ ਲਿਆ ਗਿਆ। Akali Dal ਦੇ ਆਗੂਆਂ ਨੂੰ ਚੱਕਿਆ ਜਾ ਰਿਹਾ। ਧਰਨੇ ਜਿਹੜੇ ਵੀ ਆਗੂ ਪਾਰਟੀ ਲਈ ਕੰਮ ਕਰ ਰਹੇ ਨੇ, ਪਰਚੇ ਦਿੱਤੇ ਜਾ ਰਹੇ ਨੇ। ਧੀਆਂ ਭੈਣਾਂ ਤੇ ਪਹਿਲਾਂ ਕੰਚਨ ਤੇ ਪਰਚਾ ਹੋਇਆ, 90 ਬੰਦੇ ਅਣਪਛਾਤਿਆਂ ਤੇ ਹੋਇਆ ਤੇ ਹੁਣ ਜਿਹੜਾ ਅਕਾਲੀ ਦਲ ਦੇ ਦੋ ਤਿੰਨ ਸਾਬਕਾ ਕੌਂਸਲਰ, ਦੋ ਤਿੰਨ ਸਾਬਕਾ ਸਰਪੰਚ, ਇੱਕ ਮੌਜੂਦਾ ਕੌਂਸਲਰ, ਇੱਕ ਮੌਜੂਦਾ ਸਰਪੰਚ ਤੇ ਪਰਚਾ ਦਰਜ ਹੋ ਗਿਆ। ਸੋ ਇਸ ਕਰਕੇ ਇਹ ਜਿਹੜੇ ਪਰਚੇ ਹੋ ਰਹੇ ਨੇ, ਉਹਨਾਂ ਦੇ ਰੋਸ ਵਜੋਂ ਅੱਜ ਰੋਡ ਜਾਮ ਕੀਤਾ ਗਿਆ। ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਜਿਹੜੀ ਪਾਰਟੀ ਜਿੱਤਦੀ ਆ ਪਰਚੇ ਉਹਦੇ ਤੇ ਹੁੰਦੇ ਨੇ, ਜਿਹੜੀ ਹਾਰਦੀ ਆ ਇਹਦਾ ਮਤਲਬ ਕਿ ਪਰਚੇ ਜਿਹੜੇ ਨੇ ਉਹ ਕਰਦੀ ਆ। ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਕਿ ਅਕਾਲੀ ਦਲ ਖਤਮ ਹੋ ਗਿਆ, ਤੇ ਇੱਕ ਪਾਸੇ ਰੋਜ਼ ਸਪੀਚ ਦੇ ਵਿੱਚ ਮਾਲਾ ਲੈ ਕੇ ਅਕਾਲੀ ਦਲ ਦਾ ਨਾਮ ਜਪੀ ਜਾਂਦਾ। ਇੱਕ ਪਾਸੇ ਕਹਿੰਦਾ ਅਕਾਲੀ ਦਲ ਖਤਮ ਹੋ ਗਿਆ, ਇੱਕ ਪਾਸੇ ਅਕਾਲੀ ਦਲ ਦੇ ਆਗੂਆਂ ਤੇ ਪਰਚੇ ਕਰ ਰਿਹਾ, ਪੁਲਿਸ ਭੇਜ ਭੇਜ ਕੇ ਚੱਕ ਰਿਹਾ, ਧਮਕੀਆਂ ਦੇ ਰਿਹਾ, ਗੈਂਗਸਟਰਾਂ ਦੇ ਫੋਨ ਕਰਾ ਰਿਹਾ, ਗੁੰਡਿਆਂ ਦੇ ਫੋਨ ਕਰਾ ਰਿਹਾ। ਇੱਥੋਂ ਤੱਕ ਵੀ ਕਈਆਂ ਦੇ ਮੁੰਡਿਆਂ ਦੇ, ਨੌਜਵਾਨਾਂ ਦੇ ਮੈਂ ਫੋਨਾਂ ਦੇ ਵਿੱਚ ਵੌਇਸ ਮੈਸੇਜ ਸੁਣੇ ਨੇ, ਗੈਂਗਸਟਰ ਐਵੇਂ ਲੱਲੂ ਪੰਜੂ ਹਰੇਕ ਗੈਂਗਸਟਰ ਬਣ ਜਾਂਦਾ, ਧਮਕੀਆਂ ਦੇ ਰਹੇ ਨੇ ਕਿ ਤੁਹਾਡੇ ਟੱਬਰ ਮਾਰ ਦਿਆਂਗੇ, ਤੁਹਾਡੇ ਆਹ ਕਰ ਦਾਂਗੇ, ਤੁਹਾਡੇ ਉਹ ਕਰ ਦਾਂਗੇ। ਸੋ ਇਹ ਹਾਲਾਤ ਤਾਲਿਬਾਨ ਬਣਿਆ ਪਿਆ। ਅੱਜ ਆਮ ਆਦਮੀ ਪਾਰਟੀ ਨੇ ਤਰਨਤਾਰਨ ਨੂੰ ਤਾਲਿਬਾਨ ਬਣਾ ਕੇ ਰੱਖ ਦਿੱਤਾ।
ਤੁਹਾਡੇ ਕਹਿਣ ਦਾ ਮਤਲਬ ਕਿ ਆਮ ਆਦਮੀ ਪਾਰਟੀ ਹਾਰ ਰਹੀ ਆ, ਬੁਖਲਾਹਟ ਦਾ ਕਰਕੇ ਅਕਾਲੀ ਦਲ ਦੇ ਪਰਚੇ ਹੋ ਰਹੇ ਆ?
ਜੇ ਆਮ ਆਦਮੀ ਪਾਰਟੀ ਹਾਰਦੀ ਨਾ ਹੋਵੇ ਤਾਂ ਉਹਨੂੰ ਕੀ ਲੋੜ ਹੈ ਪਰਚੇ ਕਰਨ? ਇਹ ਸਿੱਧਾ ਹਿਸਾਬ ਹੈ ਕਿ ਜੇ ਆਮ ਆਦਮੀ ਪਾਰਟੀ ਜਿੱਤਦੀ ਹੋਵੇ ਤਾਂ ਉਹਨੂੰ ਪਰਚੇ ਕਰਨ ਦੀ ਕੀ ਲੋੜ ਹੈ, ਉਹਨੂੰ ਕੀ ਲੋੜ ਹੈ ਐਂ ਕਰਨ ਦੀ?
ਜੇ ਸਭ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਆ, ਕਹਿੰਦੇ ਉਮੀਦਵਾਰ ਦੇ ਕੋਈ ਖਾਸ ਰਿਸ਼ਤੇਦਾਰ ਵੀ ਉਹ ਕਹਿੰਦੇ ਕਿ ਗੈਂਗਸਟਰਾਂ ਨਾਲ ਸੰਬੰਧ ਆ, ਤਾਂ ਉਹ ਤੁਹਾਡੇ ਉੱਤੇ ਵੀ ਇਲਜ਼ਾਮ ਲਾਈ ਜਾਂਦੇ ਆ, ਰਾਜਾ ਵੜਿੰਗ ਹੋਣ ਜਾਂ ਸਰਕਾਰ ਵੱਲੋਂ।
ਦੇਖੋ, ਇਲਜ਼ਾਮ ਲਾਉਣਾ ਐਵੇਂ ਬਿਨਾਂ ਗੱਲ ਤੋਂ ਹੁੰਦਾ। ਜੇ ਕਿਸੇ ਨੌਜਵਾਨ ਦੀ ਵੈਸੇ ਕੋਈ ਸਾਬਤ ਕੁਝ ਨਹੀਂ ਹੋਇਆ, ਕਿਸੇ ਕੋਈ ਉਹਦੀ ਕ੍ਰਿਮੀਨਲ ਰਿਕਾਰਡ ਨਹੀਂ, ਕੋਈ ਕਿਸੇ ਘਟਨਾ 'ਚ ਨਾਮ ਨਹੀਂ, ਹੁਣ ਧੱਕੇ ਨਾਲ ਸਰਕਾਰਾਂ ਬਣਾਈ ਜਾਣ, ਗੈਂਗਸਟਰ ਬਣਾਈ ਜਾਣ, ਉਹ ਤਾਂ ਬਾਹਰ ਬੈਠਾ।
ਕਿਹਾ ਜਾਂਦਾ ਕਿ ਅਕਾਲੀ ਦਲ ਨੇ ਗੈਂਗਸਟਰ ਪੈਦਾ ਕੀਤੇ ਸੀ ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਖਤਮ ਕਰਨ ਵਾਲੇ ਪਾਸੇ ਆ।
ਉਹ ਇਹ ਨਾ ਜਦੋਂ ਕੁਝ ਨਹੀਂ ਲੱਭਦਾ ਤਾਂ ਕਹਿੰਦੇ ਚਿੱਕੜ ਸਿੱਟ ਦਿਓ, ਇਹਨਾਂ ਦੇ ਪੱਲੇ ਕੱਖ ਨਹੀਂ। ਜਦੋਂ ਸਰਕਾਰਾਂ ਦੇ ਪੱਲੇ ਕੱਖ ਨਾ ਰਹੇ ਤਾਂ ਫਿਰ ਸਰਕਾਰਾਂ ਚਿੱਕੜ ਸਿੱਟਦੀਆਂ। ਭਗਵੰਤ ਮਾਨ ਨੇ ਬਹੁਤ ਕਿਰਦਾਰ ਕੁਸ਼ੀ ਕਰ ਲਈ ਪੰਜਾਬ ਦੇ ਆਗੂਆਂ ਦੀ, ਪਰ ਹੁਣ ਉਹਦੀ ਵਾਰੀ ਆ ਗਈ। ਇਕੱਲੇ ਤਰਨਤਾਰਨ ਦਾ ਸਿਰਫ ਟ੍ਰੇਲਰ ਹੈ, ਫਿਲਮ ਪੂਰਾ ਪੰਜਾਬ ਦਿਖਾਏਗਾ। ਇਹਨਾਂ ਦੀਆਂ ਗੱਡੀਆਂ ਪਿੰਡਾਂ 'ਚ ਨਹੀਂ ਵੜਨੀਆਂ।
2027 ਚ ਕੀ ਲੱਗਦਾ ਅਕਾਲੀ ਦਲ ਦੀ ਵਾਪਸੀ ਹੋਊਗੀ?
ਮੈਂ ਕਿਹਾ ਤੁਹਾਨੂੰ 14 ਨਵੰਬਰ ਨੂੰ ਦੱਸ ਦਾਂਗੇ ਬਸ। ਅੱਛਾ, 14 ਨਵੰਬਰ ਨੂੰ ਯਾਦ ਰੱਖਿਓ।
ਤਰਨਤਾਰਨ ਤੋਂ ਵਾਪਸੀ ਹੋ ਰਹੀ ਅਕਾਲੀ ਦਲ, ਪਹਿਲਾ ਨੰਬਰ
ਮੈਂ ਕਿਹਾ ਦੂਜੇ ਤਾਂ ਗੱਲ ਹੀ ਕੋਈ ਨਹੀਂ, ਜੇ ਦੂਜੇ ਤੇ ਆਉਂਦੇ ਹੁੰਦੇ ਫਿਰ ਪਰਚੇ ਥੋੜਾ ਹੁੰਦੇ।
ਵਾਪਸੀ ਹੋ ਜਾਊਗੀ, ਕੀ ਲੱਗਦਾ ਅਕਾਲੀ ਦਲ ਦੇ?
ਵਾਪਸੀ ਨਹੀਂ ਹੋਏਗੀ, ਤੂਫਾਨ ਚੱਲੇਗਾ ਅਕਾਲੀ ਦਲ ਦਾ ਚੜ੍ਹਦੀ ਕਲਾ 'ਚ।
ਅਕਾਲੀ ਦਲ ਦੂਜੇ ਪਾਸੇ ਕਿਹਨੂੰ ਵੇਖਦੇ ਹੋ?
ਆ ਗਿਆ ਅਕਾਲੀ ਦਲ, ਆ ਗਿਆ ਅਕਾਲੀ ਦਲ। ਇਹ ਨਾਰਾ ਚੱਲਣਾ ਕਿ ਆ ਗਿਆ ਅਕਾਲੀ ਦਲ, ਹੁਣ ਲੱਭਣੇ ਨਹੀਂ ਇਹ।
ਜਿਹੜਾ ਆ ਗਿਆ ਅਕਾਲੀ ਦਲ ਤੇ ਛਾ ਗਿਆ ਅਕਾਲੀ ਦਲ, ਉਹਦੇ ਵਿੱਚ ਮਨਦੀਪ ਸਿੰਘ ਅਗਲੇ ਪਾਸੇ ਆ ਗਿਆ, ਕੀ ਲੱਗਦਾ ਉਹਦਾ ਨੁਕਸਾਨ ਤਾਂ ਨਹੀਂ ਹੋਊਗਾ?
ਅਸੀਂ ਐਵੇਂ ਕਿਸੇ ਬਾਰੇ ਟਿੱਪਣੀ ਨਹੀਂ ਕਰਨੀ।
ਨਹੀਂ, ਮੈਂ ਕਿਹਾ ਨੁਕਸਾਨ, ਵੋਟਾਂ ਦਾ ਨੁਕਸਾਨ, ਮੈਂ ਟਿੱਪਣੀ ਨਹੀਂ ਕਹਿ ਰਿਹਾ।
ਹੁੰਦਾ ਨੁਕਸਾਨ ਤਾਂ ਕੋਈ ਇਹ 'ਚ ਕੋਈ ਦੋਰਾਮਾ ਨਹੀਂ, ਪਰ ਗੱਲ ਇਹ ਹੈ ਕਿ ਜਿਹਨੇ ਪੰਜਾਬ ਲਈ ਕੀਤਾ ਤੇ ਪੰਥ ਲਈ ਕੀਤਾ, ਇੱਕ ਧਰਮੀ ਫੌਜੀ ਪਰਿਵਾਰ ਨੂੰ ਲੋਕ ਦੇਖ ਕੇ ਵੋਟ ਪਾਉਣਗੇ ਜੋ ਉਹ ਪਹਿਲਾਂ ਖੜੇ ਨੇ। ਹੁਣ ਆ ਕੇ ਆਪਾਂ ਕਿਸ ਗੱਲੋਂ ਵਿੱਚ ਆ ਕੇ ਫਸ ਗਏ, ਇਹ ਹੁਣ ਉਹ ਦੱਸ ਸਕਦੇ ਨੇ, ਪਰ ਮੈਂ ਉਹਨਾਂ ਬਾਰੇ ਕੋਈ ਜ਼ਿਆਦਾ ਟਿੱਪਣੀ ਨਹੀਂ ਕਰਨੀ। ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤ ਦਾ ਝੰਡਾ ਗੱਡੇਗਾ।
ਰਾਜਾ ਵੜਿੰਗ ਦੇ ਬਾਰ-ਬਾਰ ਬਿਆਨ ਤੁਹਾਡੇ ਵੀ ਵਿਰੋਧ ਦੇ।
ਰਾਜਾ ਵੜਿੰਗ ਦਾ ਅਸਲ ਦੇ ਵਿੱਚ ਨਾ ਹੁਣ ਮੈਂ ਕੀ ਕਹਾਂ ਕਿ ਰਾਜਾ ਵੜਿੰਗ ਨੂੰ ਮੂੰਹ ਦੀ ਬਵਾਸੀਰ ਹੋਈ ਆ। ਹੁਣ ਇਹ ਸ਼ਬਦ ਤੋਂ ਵੱਧ ਸ਼ਬਦ ਉਹਦੇ ਲਈ ਮੈਂ ਵਰਤ ਨਹੀਂ ਸਕਦਾ ਹੋਰ ਕੋਈ।
ਇੰਦਰਾ ਗਾਂਧੀ ਨੂੰ ਮਾਂ ਦੱਸਦਾ, ਠੀਕ ਹੈ ਜੀ, ਜਿਹੜੀ ਇੰਦਰਾ ਗਾਂਧੀ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਕਹਿੰਦਾ ਰਾਹੁਲ ਗਾਂਧੀ ਕੱਲ੍ਹ ਬੋਲੀ ਜਾਂਦਾ ਸੀ, ਚਲਾ ਦਿਓ ਕਲਿੱਪ ਮਾੜਾ ਜਿਹਾ। ਕਹਿੰਦਾ ਰਾਹੁਲ ਗਾਂਧੀ 3 ਦਿਨ ਭਾਂਡੇ ਮਾਂਜ ਕੇ ਗਿਆ ਦਰਬਾਰ ਸਾਹਿਬ। ਉਹੀ ਰਾਹੁਲ ਗਾਂਧੀ ਜਿਹੜਾ 2 ਸਾਲ ਪਹਿਲਾਂ 3 ਦਿਨ ਦਰਬਾਰ ਸਾਹਿਬ ਭਾਂਡੇ ਮਾਂਜ ਕੇ ਗਿਆ ਸੀ, ਉਹੀ ਰਾਹੁਲ ਗਾਂਧੀ ਪਿਛਲੇ ਮਹੀਨੇ 15 ਅਗਸਤ ਨੂੰ ਜਗਦੀਸ਼ ਟੈਟਲਰ ਉਹਦੇ ਮਗਰ ਖੜਾ ਸੀ, ਇਹਦੇ ਫੁੱਫੜ ਦੇ, ਰਾਹੁਲ ਗਾਂਧੀ ਦੇ। ਤੇ ਜਗਦੀਸ਼ ਟੈਟਲਰ ਉਹ ਬੰਦਾ ਜਿਹਨੇ ਗਲਾਂ 'ਚ ਟਾਇਰ ਪਵਾ ਪਾ ਕੇ, ਲਿਸਟਾਂ ਚੱਕ ਚੱਕ ਕੇ ਕਲੋਨੀਆਂ ਦੀਆਂ ਸਿੱਖਾਂ ਦਾ ਕਤਲੇਆਮ ਕਰਾਇਆ ਸੀ, ਉਹ ਰਾਹੁਲ ਗਾਂਧੀ ਦੇ ਮਗਰ ਖੜਿਆ ਸੀ। ਇਹ ਡਰਾਮੇ ਕਰਕੇ ਦਿਖਾਉਣਗੇ ਭਾਂਡੇ ਮਾਂਜਣ ਦੇ। ਜੋ ਨਹਿਰੂ ਸੀ ਉਹੀ ਇੰਦਰਾ, ਜੋ ਰਜੀਵ ਸੀ ਉਹੀ ਰਾਹੁਲ ਹੈ, ਇੱਕ ਡੱਕੇ ਦਾ ਫਰਕ ਨਹੀਂ। ਜੋ ਇੰਦਰਾ ਦੇ ਮਰੇ ਤੇ ਰਜੀਵ ਗਾਂਧੀ ਨੇ ਕਿਹਾ ਕਿ ਫੂਕ ਦਿਓ, ਆਰਡਰ ਕੀਤੇ, ਉਹੀ ਜਗਦੀਸ਼ ਟੈਟਲਰ ਰਾਹੁਲ ਗਾਂਧੀ ਦੇ ਮਗਰ ਖੜਾ ਸੀ 15 ਅਗਸਤ, ਇੱਕ ਮਹੀਨੇ ਦੀ ਗੱਲ ਹੈ। ਹਲੇ ਹੋਰ ਸਬੂਤ ਚਾਹੀਦੇ ਨੇ ਰਾਜੇ ਵੜਿੰਗ ਨੂੰ ਕਿ ਰਾਹੁਲ ਗਾਂਧੀ ਉਹੀ ਆ ਜੋ ਰਜੀਵ ਗਾਂਧੀ ਤੇ ਇੰਦਰਾ ਸੀ।
ਪੁਰਾਣਾ ਭਾਈਵਾਲ ਬੀਜੇਪੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ?
ਬੀਜੇਪੀ ਇੱਥੇ ਤਰਨ ਤਾਰਨ 'ਚ ਹੈ ਹੀ ਨਹੀਂ, ਕਿਤੇ ਲੱਭੀ ਨਹੀਂ ਰਹੀ ਕਿਤੇ।
ਕਹਿੰਦੇ ਕਿ ਸੀਟ ਲੈ ਜਾਣੀ ਤੁਸੀਂ ਕਹਿੰਦੇ ਬੀਜੇਪੀ।
ਉਹ ਪਿਛਲੀ ਦੌੜ ਪੰਜਵੇਂ ਛੇਵੇਂ ਨੰਬਰ ਤੇ ਨੇ।
ਤੁਹਾਡੇ ਆਪਣੇ ਹਰਮੀਤ ਸਿੰਘ ਸੰਧੂ ਇਸ ਟਾਈਮ ਤੇ ਟੱਕਰ ਚ ਆ, ਕੀ ਲੱਗਦੇ ਤੁਹਾਨੂੰ?
ਹਰਮੀਤ ਸਿੰਘ ਸੰਧੂ, ਹੁਣ ਹਾਲਾਤ ਇਹ ਨੇ, ਹਰਮੀਤ ਸਿੰਘ ਸੰਧੂ ਇਹ ਪਰਚੇ ਕਰਾ ਰਿਹਾ ਨਾ ਕਿ ਮੈਂ ਗਿਆ, ਮੈਨੂੰ ਬਚਾ ਲਿਓ ਭਗਵੰਤ ਮਾਨ ਸਾਹਿਬ। ਹੁਣ ਬਾਰੀ ਦੇ ਨਾਲ ਲਮਕ ਕੇ ਹਰਮੀਤ ਸਿੰਘ ਸੰਧੂ ਇਹ ਦਿਖਾਈ ਚੁੱਕਿਆ, ਲੋਕ ਦੇਖ ਚੁੱਕੇ ਨੇ ਕਿ ਉਹਦੀ ਔਕਾਤ ਬਾਰੀ 'ਚ ਲਮਕਣ ਦੀ, ਇਹ ਤੋਂ ਵੱਧ ਨਹੀਂ ਹੈ।
ਧੰਨਵਾਦ ਜੀ। ਸਰਬਜੀਤ ਸਿੰਘ ਝਿੰਜਰ ਯੂਥ ਆਗੂ ਨਾਲ ਸੀ, ਉਹ ਕਹਿੰਦੇ ਕਿ ਅਕਾਲੀ ਦਲ ਦੀ ਜਿੱਤ ਪੱਕੀ ਆ ਤੇ ਹਵਾ ਨਹੀਂ, ਇਹ ਹਨੇਰੀ ਆਊਗੀ ਕਹਿੰਦੇ ਅਕਾਲੀ ਦਲ ਵਾਸਤੇ, ਕਿਉਂਕਿ ਇਹ ਕਹਿੰਦੇ ਆਗਾਜ਼ ਆ ਅਕਾਲੀ ਦਲ ਵਾਸਤੇ ਤੇ ਆਗਾਜ਼ ਜਿਹੜਾ ਤਰਨ ਤਾਰਨ ਕਰ ਰਿਹਾ, ਆਗਾਜ਼ ਤੋਂ ਬਾਅਦ ਦੇ ਵਿੱਚ 2027 ਕਹਿੰਦੇ ਲੈ ਕੇ ਜਾਊਗਾ ਅਕਾਲੀ ਦਲ ਬਾਦਲ। ਹਾਂ, ਮਨਦੀਪ ਸਿੰਘ ਤੇ ਕਹਿੰਦੇ ਮੈਂ ਟਿੱਪਣੀ ਕੋਈ ਨਹੀਂ ਕਰਨੀ ਚਾਹੁੰਦਾ, ਵੋਟ ਜ਼ਰੂਰ ਖਰਾਬ ਹੋਊਗੀ, ਪਰ ਕਹਿੰਦੇ ਟਿੱਪਣੀ ਕੋਈ ਨਹੀਂ। ਤੇ ਰਾਜੇ ਵੜਿੰਗ ਨੂੰ ਜ਼ਰੂਰ ਆੜੇ ਹੱਥੀਂ ਲਿਆ। ਉਹਨਾਂ ਪਿਛੋਕੜ ਵੀ ਕੱਢ ਕੇ ਦਿਖਾ ਦਿੱਤਾ ਕਿ ਤੁਸੀਂ ਕੀ ਸੀ, ਕੀ ਹੋ ਤੇ ਕੀ ਕਰ ਰਹੇ ਹੋ। ਰਾਜੇ ਵੜਿੰਗ ਤੇ ਬੀਜੇਪੀ ਜਿਹੜੇ ਕਿ ਪੁਰਾਣਾ ਭਾਈਵਾਲ ਸੀ, ਨਹੁੰ ਮਾਸ ਦੇ ਰਿਸ਼ਤਿਆਂ ਦੀ ਗੱਲ ਹੋਈ ਸੀ, ਉਹਦੇ ਬਾਰੇ ਵੀ ਉਹਨਾਂ ਦੱਸਤਾ ਕਿ ਉਹਦਾ ਕਿਤੇ ਵੀ ਆਧਾਰ ਨਹੀਂ ਬੀਜੇਪੀ ਦਾ। ਦੇਖਦੇ ਹਾਂ, 11 ਦੀ VOTING ਆ, ਸਮਾਂ ਬੜਾ ਥੋੜਾ ਰਹਿ ਗਿਆ, ਕੀ ਅਕਾਲੀ ਦਲ ਬਾਜੀ ਮਾਰਦਾ ਇੱਥੋਂ, ਅਕਾਲੀ ਦਲ ਦੀ ਵਾਪਸੀ ਹੁੰਦੀ ਆ, ਪੁਨਰ ਸੁਰਜੀਤ ਅਕਾਲੀ ਦਲ ਜਾਂ ਅਕਾਲੀ ਦਲ ਅੰਮ੍ਰਿਤਸਰ ਜਾਂ ਵਾਰਸ ਪੰਜਾਬ ਦੇ ਅਕਾਲੀ ਦਲ, ਉਹ ਕਿੰਨਵੇਂ ਨੰਬਰ ਤੇ ਆਉਂਦੇ ਆ ਕਿ ਜਾਂ ਪਹਿਲਾ, ਦੂਜਾ, ਤੀਜਾ ਨੰਬਰ ਤੇ ਜੇ ਰੱਖ ਕੇ ਲੜਾਈ ਵੇਖੀਏ ਕੌਣ ਆਉਂਦਾ, ਇਹ ਤੇ ਸਮਾਂ ਹੀ ਦੱਸੂਗਾ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਜੋ ਹਰ ਇੱਕ ਪਾਰਟੀ ਦਾਅਵੇਦਾਰੀ ਖਾਸ ਕਰਕੇ ਕਰਦੀ ਆ, ਉਹਦੇ ਵਿੱਚ ਅਕਾਲੀ ਦਲ ਨੇ ਬੜੀ ਵੱਡੀ ਦਾਅਵੇਦਾਰੀ ਕੀਤੀ ਆ। ਉਹਦੇ ਵਿੱਚ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਸੀ, ਉਹਨਾਂ ਨੇ ਇਹ ਦਾਅਵੇਦਾਰੀ ਕੀਤੀ ਆ ਕਿ ਯੂਥ ਆਗੂ ਆ ਕਿ ਅਕਾਲੀ ਦਲ ਇਸ ਵਾਰ ਵਾਪਸੀ ਕਰ ਰਿਹਾ ਵਾ ਤੇ ਵਾਪਸੀ ਕੋਈ ਹਵਾ ਨਹੀਂ, ਇਹ ਹਨੇਰੀ ਆਊਗੀ ਅਕਾਲੀ ਦਲ ਦੀ ਇੱਥੇ।